ਉਹੀ ਪੈਸਾ ਆਪਾਂ ਕਮਾ ਤਾਂ ਲੈਂਦੇ ਆ, ਦੁਬਾਰੇ ਲੱਗਦਾ ਉਹ ਆਪਣੇ ਸਰੀਰਾਂ ਤੇ ਹੀ ਆ।
ਠੀਕ ਹੈ।
ਡਾਕਟਰਾਂ ਨੂੰ ਦੇਈ ਜਾਂਦੇ ਆ।
ਠੀਕ ਹੈ।
ਪਹਿਲਾਂ ਤਾਂ ਮੈਂ ਇਹੀ ਉਹ ਕਰਿਆ ਸੀ ਵੀ ਆਪਦੇ ਕੁਝ ਵੀ ਕੋਈ ਨਾ ਕੋਈ NPK, ਨਾ ਕੋਈ ਆਪਾਂ ਇਹਦੇ ਸਪਰੇਅ ਕਰੀ ਆ ਫੰਗੀਸਾਈਡ ਜਾਂ ਕੋਈ ਤੇਲੇ ਵਾਲੀ, ਜਿਹੜਾ ਵੀ ਕੁਝ ਕਰਿਆ ਉਹ ਆਪਾਂ ਦੇਸੀ ਤਰੀਕਿਆਂ ਨਾਲ ਹੀ ਕਰਿਆ।
ਮਤਲਬ ਕਿ ਹੋਰ ਕੋਈ ਜਿਵੇਂ NPK? ਠੀਕ ਹੈ। ਠੀਕ ਹੈ।
ਲਗਭਗ ਤਿੰਨ ਟਰਾਲੀਆਂ ਜਮਾ ਪੂਰੀ ਗਲੀ ਹੋਈ ਰੂੜੀ ਪਾਈ ਤੀ ਤੇ ਸਰੋਂ ਦੀ ਖਲ ਪਾਈ ਹੋਈ ਆ 50 ਕਿਲੋ ਕਿੱਲੇ ਦੀ ਬਿਜਾਈ ਦੇ ਟਾਈਮ ਤੇ।
ਠੀਕ ਹੈ। ਠੀਕ ਹੈ। ਠੀਕ ਹੈ।
ਯੂਰੀਏ ਦੇ ਵਾਸਤੇ ਇਹਦੇ ਤੇ ਇੱਕ ਦੇਸੀ ਨਾਈਟ੍ਰੋਜਨ ਤੋਂ ਯੂਰੀਆ ਤਿਆਰ ਹੁੰਦਾ, ਉਹ ਫਾਰਮੂਲਾ ਹੈਗਾ।
ਤੇ
ਬਸ ਇਹ ਲਾ ਲਓ ਵੀ ਰੂੜੀ ਦਾ ਰੇਹ ਤੇ ਪਾਇਆ ਜਾਂ ਹੋਰ ਦੇਸੀ ਚੀਜ਼ਾਂ ਪਾਈਆਂ ਨੇ, ਨਾ ਯੂਰੀਆ ਪਾਇਆ ਉੱਪਰ ਇਹਦੇ ਬਿਲਕੁਲ ਵੀ।
ਠੀਕ ਹੈ। ਨਾ।
ਬਹੁਤ ਘੱਟ ਹੁੰਦਾ ਇਹਦੇ ਵਿੱਚ। ਸ਼ੂਗਰ ਫ੍ਰੀ ਦੇ ਵਾਂਗੂ ਹੀ ਆ, ਜਿਵੇਂ ਕੋਈ ਸ਼ੂਗਰ ਦੇ ਮਰੀਜ਼ ਨੇ ਖਾਣਾ ਹੋਵੇ ਜਾਂ ਜਿਨ੍ਹਾਂ ਨੂੰ ਵੀਟ ਅਲਰਜੀ ਆ, ਉਹ ਇਹੀ ਕਣਕ ਦਾ ਆਟਾ ਖਾ ਸਕਦੇ ਨੇ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਠੀਕ ਆ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੇ ਪਿੰਡੋਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂਗੇ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਜਿਹੜੀ ਕਣਕ ਹੈ ਜਿਹੜੀ ਉਹ ਬਿਨਾਂ ਰੇਅ ਸਪਰੇਅ ਤੋਂ ਆਂਗੀ। ਤੇ ਇੱਕ ਪਾਸੇ ਜਿੱਥੇ ਕਿਸਾਨਾਂ ਦਾ ਇਹ ਜ਼ੋਰ ਲੱਗਿਆ ਹੋਇਆ ਵੀ ਆਪਾਂ ਨੇ ਆਪਦੇ ਵਾਹਣ ਦੇ ਵਿੱਚੋਂ ਵੀ 65 ਮਣਾ 70 ਮਣਾ ਜਿਹੜੀ ਉਹ ਕਣਕ ਹੈ ਜਿਹੜੀ ਉਹ ਕੱਢਣੀ ਹੈਗੀ, ਤੇ ਇੱਕ ਪਾਸੇ ਆਪਣੇ ਪਿੰਡੋਂ ਆਪਣਾ ਨੌਜਵਾਨ ਆ ਜਿਹੜਾ ਉਹ ਕਿਸਾਨ ਆ, ਉਹਨੂੰ ਆਪਣੀ ਖੇਤ ਨੂੰ ਜਿਹੜਾ ਜ਼ਹਿਰ ਮੁਕਤ ਤੇ ਲੱਗਿਆ ਹੋਇਆ ਹੈਗਾ। ਤੇ ਇਸ ਕਣਕ ਦੇ ਵਿੱਚ ਨਾ ਕੋਈ ਯੂਰੀਆ ਨਾ ਕੋਈ DAP, ਮਤਲਬ ਕਿ ਆਰਗੈਨਿਕ ਲਾ ਲਓ, ਆਰਗੈਨਿਕ ਵੱਲ ਆ ਜਿਹੜਾ ਅੱਜ ਦਾ ਨੌਜਵਾਨ ਆ ਜਿਹੜਾ ਉਹ ਵੱਧ ਰਿਹਾ ਹੈਗਾ ਦੋਸਤੋ। ਤੇ ਅੱਜ ਵੀਡੀਓ ਆਪਾਂ ਬਣਾ ਰਹੇ ਹਾਂ ਆਪਣੇ ਪਿੰਡੋਂ, ਵੀਡੀਓ ਨੂੰ ਸ਼ੇਅਰ ਕਰਿਓ। ਆਜੋ ਆਪਾਂ ਆਪਣੇ ਪਿੰਡ ਦੇ ਨੌਜਵਾਨ ਨਾਲ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੂੰ ਇਹ ਜਿਹੜਾ ਸੁਝਾਅ ਆ ਜਾਂ ਇਹ ਆਰਗੈਨਿਕ ਵੱਲ ਕਿਵੇਂ ਵੱਧ ਰਹੇ ਨੇ ਤੇ ਕਿਹਦੀ ਕਿਹਦੀ ਹੈਲਪ ਲੈ ਕੇ ਵੱਧ ਰਹੇ ਨੇ ਤੇ ਕਿਵੇਂ ਇਹਨਾਂ ਦੇ ਖਿਆਲ ਆ ਗਿਆ ਮਨ ਦੇ ਵਿੱਚ, ਤੇ ਇਸ ਕਣਕ ਦੇ ਵਿੱਚ ਇਹਨਾਂ ਨੇ ਕੀ ਕੁਛ ਆ ਜਿਹੜਾ ਉਹ ਜ਼ਹਿਰ ਮੁਕਤ ਪਾਇਆ ਨਹੀਂ ਹੈਗਾ, ਮਤਲਬ ਕਿ ਜਿਹੜਾ ਬਾਜ਼ਾਰੂ ਜਿੰਨੀਆਂ ਜ਼ਹਿਰਾਂ ਆਉਂਦੀਆਂ ਨੇ, ਦਵਾਈਆਂ ਆਉਂਦੀਆਂ ਨੇ, ਪੈਸਟੀਸਾਈਡ ਆਉਂਦਾ, ਉਹ ਇਹਨਾਂ ਨੇ ਇਸ ਕਣਕ ਦੇ ਵਿੱਚ ਪਾਇਆ ਨਹੀਂ। ਤੇ ਵੈਰਾਈਟੀ ਕਿਹੜੀ ਵਰਤੀ ਹੋਈ ਆ, ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ ਇਸ ਨਵੇਂ ਉਪਰਾਲੇ ਵਾਸਤੇ। ਤੇ ਪਹਿਲੀ ਗੱਲ ਤਾਂ ਵੀ ਜਿਹੜੀ ਆਪਾਂ ਇੱਥੇ ਕਣਕ ਦੇ ਵਿੱਚ ਖੜੇ ਆਂਗੇ ਤੇ ਆਪਾਂ ਨੇ ਇਹਦੇ ਵਿੱਚ ਕਿਹੜੀ ਕਿਹੜੇ ਮਤਲਬ ਕਿ ਜਿਹੜਾ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ ਯੂਰੀਆ, DAP ਜਾਂ ਹੋਰ ਸਾਰੀਆਂ ਸਪਰੇਹਾਂ ਵਗੈਰਾ ਲੈ ਕੇ ਆਉਂਦੇ ਆ, ਉਹ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਪਾਈਆਂ ਹੋਈਆਂ ਤੇ ਕਿਹੜੀਆਂ ਕਿਹੜੀਆਂ ਪਾਈਆਂ ਨਹੀਂ ਹੋਈਆਂ ਹੈਗੀਆਂ?
ਜਿਹੜੀਆਂ ਬਾਜ਼ਾਰ ਵਾਲੀਆਂ ਨੇ ਜੀ, ਉਹ ਤਾਂ ਐਂ ਲਾ ਲਓ ਆਪਾਂ 0% ਹੀ ਆ, ਨਾ ਤਾਂ ਇਹ 'ਚ ਇੱਕ ਵੀ ਦਾਣਾ DAP ਪਾਇਆ।
ਠੀਕ ਹੈ।
ਮੰਨ ਲਓ ਜਿਹੜੀ ਮਸ਼ੀਨ 'ਚ ਵੀ ਤੀ ਉਹ ਵੀ ਕੱਢਤਾ ਸੀ, ਜਿਹੜਾ ਸੁਪਰ ਸੀਡਰ 'ਚ ਹੈਗਾ ਸੀਗਾ, ਪਹਿਲਾਂ ਕਣਕ ਬੀਜੀ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਬਸ ਐਂ ਲਾ ਲਓ ਵੀ ਰੂੜੀ ਦਾ ਰੇਹ ਤੇ ਪਾਇਆ ਜਾਂ ਹੋਰ ਦੇਸੀ ਚੀਜ਼ਾਂ ਪਾਈਆਂ ਨੇ, ਨਾ ਯੂਰੀਆ ਪਾਇਆ ਉੱਪਰ ਇਹਦੇ ਬਿਲਕੁਲ ਵੀ।
ਠੀਕ ਹੈ। ਨਾ, ਮਤਲਬ ਕਿ ਹੋਰ ਕੋਈ ਜਿਵੇਂ NPK?
ਕੁਝ ਵੀ ਕੋਈ ਨਾ ਕੋਈ NPK, ਨਾ ਕੋਈ ਆਪਾਂ ਇਹਦੇ ਸਪਰੇਅ ਕਰੀ ਆ ਫੰਗੀਸਾਈਡ ਜਾਂ ਕੋਈ ਤੇਲੇ ਵਾਲੀ, ਜਿਹੜਾ ਵੀ ਕੁਝ ਕਰਿਆ ਉਹ ਆਪਾਂ ਦੇਸੀ ਤਰੀਕਿਆਂ ਨਾਲ ਹੀ ਕਰਿਆ।
ਠੀਕ ਹੈ। ਠੀਕ ਹੈ। ਇਸ ਤੋਂ ਪਹਿਲਾਂ ਇਸ ਵਾਹਣ ਦੇ ਵਿੱਚ ਬਾਈ ਕਿਹੜੀ ਕੀ ਚੀਜ਼ ਲੱਗੀ ਹੋਈ ਸੀਗੀ?
ਹਾਂ, ਇਸ ਤੋਂ ਪਹਿਲਾਂ ਇਹ 'ਚ ਉਹ ਸੀ ਝੋਨਾ 1847, ਉਹਦੇ ਵਿੱਚ ਵੀ ਆਪਾਂ ਲਾ ਲਓ ਵੀ ਸਿਰਫ 15 ਕਿਲੋ ਇੱਕ ਕਿੱਲੇ ਦਾ ਜੋਖ ਕੇ ਪੂਰਾ ਯੂਰੀਆ ਪਾਇਆ ਸੀ, ਉਸ ਤੋਂ ਬਾਅਦ ਕੁਝ ਨਹੀਂ ਪਾਇਆ।
ਠੀਕ ਹੈ। ਮਤਲਬ ਕਿ ਇਸ ਸਾਲ ਤੁਸੀਂ ਇਹਨੂੰ ਮਤਲਬ ਕਿ ਫੁੱਲ ਜ਼ਹਿਰ ਮੁਕਤ ਕਰਤਾ ਇਹ ਵਾਹਣ।
ਬਿਲਕੁਲ ਬਿਲਕੁਲ ਜ਼ਹਿਰ ਮੁਕਤ ਕਰਤਾ। ਹਾਂ, ਤੇ
ਤੇ ਹੋਰ ਬਾਈ ਇਹਦੇ ਵਿੱਚ ਕੀ ਕੁਝ ਪਾਉਣੇ ਹੋਗੇ ਹੁਣ ਆਪਾਂ?
ਹੁਣ ਇਹਦੇ ਵਿੱਚ ਐ ਲਾ ਲਓ ਵੀ ਪਹਿਲਾਂ ਤਾਂ ਇਹਦੇ 'ਚ ਸਾਰੀ ਪਰਾਲੀ, ਅੱਗ ਨਹੀਂ ਲਾਈ ਹੋਈ ਵਾਹਣ ਨੂੰ।
ਠੀਕ ਹੈ।
ਪਰਾਲੀ ਐ ਲਾ ਲਓ ਵਿੱਚ ਜਿੰਨਾ ਫੂਸ ਵੀ ਹੁੰਦਾ ਉਹ ਵੀ ਇਹਦੇ ਵਿੱਚ ਹੀ ਵਾਹ ਕੇ ਰੌਣੀ ਕਰਕੇ ਕਣਕ ਬੀਜੀ ਆ।
ਠੀਕ ਹੈ।
ਤੇ ਕਿੱਲੇ ਦੀਆਂ ਲਗਭਗ ਤਿੰਨ ਟਰਾਲੀਆਂ ਜਮਾ ਪੂਰੀ ਗਲੀ ਹੋਈ ਰੂੜੀ ਪਾਈ ਤੀ।
ਠੀਕ ਹੈ।
ਤੇ ਸਰੋਂ ਦੀ ਖਲ ਪਾਈ ਹੋਈ ਆ 50 ਕਿਲੋ ਕਿੱਲੇ ਦੀ।
ਠੀਕ ਹੈ।
ਬਿਜਾਈ ਦੇ ਟਾਈਮ ਤੇ।
ਠੀਕ ਹੈ।
ਉਸ ਤੋਂ ਬਾਅਦ ਇਹਦੇ ਵਿੱਚ ਬਾਅਦ ਚ ਲਾ ਲਓ ਵੀ ਇੱਕ ਤਾਂ ਜਦੋਂ ਵੀ ਹਰੇਕ ਪਾਣੀ ਲੱਗਦਾ, 200 ਲੀਟਰ ਕਿੱਲੇ ਦਾ ਡੀਕੰਪੋਜ਼ਰ ਇਹਦੇ ਵਿੱਚ ਪਾਣੀ ਦੇ ਨਾਲ ਚੱਲਦਾ।
ਠੀਕ ਹੈ।
ਤੇ ਯੂਰੀਏ ਦੇ ਵਾਸਤੇ ਇਹਦੇ ਉੱਤੇ ਇੱਕ ਦੇਸੀ ਨਾਈਟ੍ਰੋਜਨ ਤੋਂ ਯੂਰੀਆ ਤਿਆਰ ਹੁੰਦਾ, ਉਹ ਫਾਰਮੂਲਾ ਹੈਗਾ ਸਾਡੇ ਕੋਲ।
ਠੀਕ ਹੈ।
ਤੇ ਉਹਦੀਆਂ ਸਪਰੇਹਾਂ ਕਰੀਆਂ ਹੋਈਆਂ ਨੇ ਚਾਰ। ਉਹ ਐ ਲਾ ਲਓ ਇੱਕ ਸਪਰੇਅ ਉਹਦੀ 25 ਕਿਲੋ ਯੂਰੀਏ ਦੇ ਬਰਾਬਰ ਕੰਮ ਕਰਦੀ ਆ।
ਠੀਕ ਹੈ।
ਠੀਕ ਹੈ, ਤੇ ਉਦੋਂ ਬਾਅਦ ਤੱਤਾਂ ਵਾਲੀਆਂ ਤੋਂ, ਖਲ ਤੋਂ ਤੇ ਸਵਾਹ ਤੋਂ ਸਪਰੇਹਾਂ ਬਣਾ ਕੇ, ਫੰਗੀ ਸਾਈਡ ਦੀਆਂ ਐਵੇਂ ਸਪਰੇਹਾਂ ਬਣਦੀਆਂ ਨੇ, ਲੱਸੀ ਤੋਂ, ਖੱਟੀ ਤੋਂ, ਸਾਰੀਆਂ ਉਹ ਦੇਸੀ ਤਰੀਕੇ ਹੀ ਵਰਤੇ ਹੋਏ ਨੇ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਹਾਂ, ਬਾਕੀ ਤਾਂ ਥੋੜਾ ਜਿਹਾ ਇਹਨੂੰ ਘੱਟ ਪੈਂਦੀ ਹੈ ਬਿਮਾਰੀ ਨਾ, ਜਦੋਂ ਆਪਾਂ ਇਹਨੂੰ ਜ਼ਹਿਰ ਨਹੀਂ ਪਾਵਾਂਗੇ, ਯੂਰੀਆ ਨਹੀਂ ਪਾਵਾਂਗੇ।
ਠੀਕ ਹੈ।
ਇਹਨੂੰ ਤੇਲਾ ਸੁੰਡੀ ਵੈਸੇ ਹੀ ਘੱਟ ਲੱਗਦੀ ਆ।
ਠੀਕ ਹੈ।
ਜਿਹੜੀ ਕੁਦਰਤੀ ਹੁੰਦੀ ਆ। ਤੇ ਜੇ
ਜਿਵੇਂ ਬਾਈ ਅੱਜ ਦੀ ਘੜੀ ਆ, ਮੰਨ ਲਾ ਲਓ ਇੱਕ ਪਾਸੇ ਕਿਸਾਨ ਆ ਜਿਹੜਾ ਆਪਦੀ ਫਸਲ ਨੂੰ ਵਧਾਉਣਾ ਚਾਹ ਰਿਹਾ ਵੀ ਮੇਰੀ ਜਿਹੜੀ ਕਣਕ ਆ ਗਈ ਉਹ 70 ਮਣ ਲਿਕੜੇ ਵਾਹਣ ਦੇ ਵਿੱਚੋਂ, ਤੇ ਤੁਹਾਡਾ ਇੱਧਰ ਆਉਣ ਦਾ ਵੱਲ ਖਿਆਲ ਕਿਵੇਂ ਆ ਗਿਆ?
ਇਧਰ ਤਾਂ ਦੇਖੋ ਪਹਿਲੀ ਗੱਲ ਤਾਂ ਇਹ ਨਾ, ਉਹ ਆਪਣਾ ਫਿਰ ਇਕੱਲਾ ਆਪਣੇ ਪੱਲੇ ਕੁਆਂਟੀਟੀ ਰਹਿ ਜਾਂਦੀ ਆ।
ਠੀਕ ਹੈ।
ਉਹ 'ਚ ਜੇ ਆਪਾਂ ਕੋਈ ਉਹਨੂੰ ਚੈੱਕ ਵੀ ਕਰਵਾ ਲਈਏ ਨਾ, ਉਹ 'ਚ ਵੈਲਿਊ ਕੁਛ ਨਹੀਂ ਹੁੰਦੀ।
ਠੀਕ ਹੈ।
ਤੇ ਦੂਸਰੀ ਗੱਲ, ਜਦੋਂ ਆਪਾਂ ਨੇ ਆਪ ਹੀ ਪੈਦਾ ਕਰਕੇ ਆਪ ਹੀ ਜ਼ਹਿਰ ਖਾਣੀ ਆ, ਵੀ ਘੱਟੋ ਘੱਟ ਆਪਾਂ ਆਪਦੇ ਵਾਸਤੇ ਤਾਂ ਖਾ ਸਕਦੇ ਆ ਨਾ ਜ਼ਹਿਰ ਮੁਕਤ।
ਠੀਕ ਹੈ।
ਠੀਕ ਆ, ਹੁਣ ਐ ਲਾ ਲਓ ਵੀ ਆਪਣਾ ਫਿਰ ਉਹੀ ਪੈਸਾ ਆਪਾਂ ਕਮਾ ਤਾਂ ਲੈਂਦੇ ਆ, ਦੁਬਾਰੇ ਲੱਗਦਾ ਉਹ ਆਪਣੇ ਸਰੀਰਾਂ ਤੇ ਹੀ ਆ, ਡਾਕਟਰਾਂ ਨੂੰ ਦੇਈ ਜਾਂਦੇ ਆ।
ਠੀਕ ਹੈ। ਠੀਕ ਹੈ।
ਪਹਿਲਾਂ ਤਾਂ ਮੈਂ ਇਹੀ ਉਹ ਕਰਿਆ ਸੀ ਵੀ ਆਪਦੇ ਵਾਸਤੇ ਆਪਾਂ ਪਹਿਲਾਂ ਕਣਕ ਤੋਂ ਸਟਾਰਟ ਕਰ ਲਿਆ, ਫਿਰ ਹੋਰ ਗੰਨਾ ਲਾ ਲਓ ਵੀ ਅੱਗੇ ਚਲੋ ਵਧੀ ਜਾਣਾ।
ਠੀਕ ਹੈ। ਠੀਕ ਹੈ।
ਫਿਰ ਉਹਨੂੰ ਆਪਾਂ ਦੂਸਰੇ ਵੱਡੇ ਲੈਵਲ ਤੇ ਵੀ ਲਿਆ ਸਕਦੇ ਹਾਂ ਜਦੋਂ ਆਪਾਂ ਨੂੰ ਤਜਰਬਾ ਹੋ ਜਾਂਦਾ।
ਠੀਕ ਹੈ।
ਤੇ ਦੂਸਰੇ ਲੋਕ ਵੀ ਫਿਰ ਅਗਲ ਡਿਮਾਂਡ ਵੱਧਦੀ ਆ ਵੀ ਆਪਾਂ ਨੂੰ ਵੀ ਇਹੀ ਚਾਹੀਦੀ ਆ ਚੀਜ਼।
ਸਹੀ ਗੱਲ ਆ ਬਈ।
ਕਿਉਂਕਿ ਚੀਜ਼ 'ਚ ਆਪਾਂ ਨੂੰ ਕੋਈ ਖਾਂਦੇ ਆ, ਉਹ 'ਚ ਕੁਝ ਤੱਤ ਤਾਂ ਮਿਲੇ ਨਾ ਸਰੀਰ ਨੂੰ।
ਠੀਕ ਹੈ ਬਈ। ਤੇ ਦੂਜੀ ਗੱਲ ਬਾਈ ਮੈਂ ਇਹ ਪੁੱਛਣਾ ਚਾਹੁੰਦਾ ਗਾ ਤੁਹਾਡਾ ਵੀ ਤੁਹਾਡੇ ਖੇਤ ਦੇ ਵਿੱਚ ਤੁਸੀਂ ਕਿਹੜੀ ਕਿਹੜੀ ਫਸਲਾਂ ਤੇ ਮਤਲਬ ਕਿ ਤੁਸੀਂ ਆਰਗੈਨਿਕ ਵੱਲ, ਮੰਨ ਲਓ ਕੁਦਰਤੀ ਖੇਤੀ ਵੱਲ ਜਿਹੜੇ ਵਧ ਰਹੇ ਹੋ, ਹੋਰ ਕਿਹੜੀ ਕਿਹੜੀ ਫਸਲ ਲਾਈ ਹੋਈ ਹੈਗੀ?
ਇਸ ਵਾਰੀ ਮੇਰੇ ਕੋਲੇ ਲਾ ਲਓ ਵੀ ਜਿਵੇਂ ਕਣਕ ਆ, ਸਰੋਂ ਆ, ਪੀਲੀ ਸਰੋਂ, ਠੀਕ ਆ, ਤੇ ਬਾਕੀ ਪਸ਼ੂਆਂ ਜਿਉਂ ਨੇ, ਪਸ਼ੂਆਂ ਦਾ ਹਰਾ ਚਾਰਾ, ਬਸਰੀਨ ਤੇ ਜਵੀ, ਇਹ ਮਤਲਬ ਲਾ ਲਓ ਪੰਜ ਵੈਰਾਈਟੀਆਂ ਨੇ ਇਸ ਵਾਰ ਜਿਹੜੀਆਂ ਬਿਲਕੁਲ ਕੁਦਰਤੀ ਤੌਰ ਤੇ ਨੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਹੁਣ ਅੱਗੇ ਗਰਮੀ 'ਚ ਮੈਂ ਝੋਨਾ ਥੋੜਾ, ਬਾਜਰਾ, ਮੱਕੀ, ਮੂੰਗਫਲੀ, ਸੋਇਆਬੀਨ, ਇਹ ਮਤਲਬ ਥੋੜ੍ਹੀਆਂ ਦਾਲਾਂ, ਹਰਹਰ, ਮੂੰਗੀ, ਇਹ ਵੈਰਾਈਟੀਆਂ ਜਿੰਨੀਆਂ ਵੀ ਥੋੜ੍ਹਾ ਜਿਹਾ ਹੋ ਸਕਦੀਆਂ ਨੇ, ਇਹ ਵਧਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਅਗਲੇ ਸਾਲ ਤੋਂ ਗੰਨਾ ਵਗੈਰਾ, ਗੁੜ ਵਗੈਰਾ ਦਾ ਵੀ ਜਿਵੇਂ ਅੱਗੇ ਪ੍ਰੋਸੈਸ ਵਧੀ ਜਾਊਗਾ ਸਮਝ ਦੇ ਹਿਸਾਬ ਨਾਲ।
ਠੀਕ ਹੈ। ਠੀਕ ਹੈ। ਤੇ ਜਿਹੜੀ ਤੁਸੀਂ ਇਸ ਵਾਹਣ ਦੇ ਵਿੱਚ ਵੈਰਾਈਟੀ ਲਾਈ ਹੋਈ ਹੈ, ਇਸ ਵਾਰ ਕਿਹੜੀ ਵੈਰਾਈਟੀ ਲੱਗੀ ਹੋਈ ਹੈਗੀ?
ਇਹ ਆਪਣਾ ਵੀਰੇ ਬਹੁਤ ਪੁਰਾਣਾ ਵੀ ਆ, ਲਗਭਗ ਜੇ ਆਪਾਂ ਗੂਗਲ ਤੇ ਸਰਚ ਇਹਨੂੰ ਕਰਦੇ ਆ, ਇਹ 4000 ਤੋਂ 5000, 4500 ਸਾਲ ਪੁਰਾਣਾ ਵੀ ਆ। ਇਹਨੂੰ ਸੋਨਾ ਮੋਤੀ ਵੀ ਕਹਿੰਦੇ ਨੇ, ਬਿਲਕੁਲ ਮੋਤੀ ਤਰ੍ਹਾਂ ਇਹਦਾ ਦਾਣਾ ਹੁੰਦਾ ਤੇ ਸੋਨੇ ਵਾਂਗੂ ਚਮਕ ਹੁੰਦੀ ਆ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਤੇ ਬਹੁਤ ਹੀ ਪੁਰਾਣਾ ਵੀ ਐ ਲਾ ਲਓ ਵੀ ਇੱਕ ਤਾਂ ਗਲੂਟਨ ਬਹੁਤ ਘੱਟ ਮਾਤਰਾ 'ਚ ਹੈ।
ਠੀਕ ਹੈ।
ਠੀਕ ਆ, ਤੇ ਇੱਕ ਸ਼ੂਗਰ ਬਹੁਤ ਘੱਟ ਹੁੰਦਾ ਇਹਦੇ ਵਿੱਚ, ਸ਼ੂਗਰ ਫ੍ਰੀ ਦੇ ਵਾਂਗੂ ਹੀ ਆ, ਜਿਵੇਂ ਕੋਈ ਸ਼ੂਗਰ ਦੇ ਮਰੀਜ਼ ਨੇ ਖਾਣਾ ਹੋਵੇ ਜਾਂ ਜਿਨ੍ਹਾਂ ਨੂੰ ਵੀਟ ਅਲਰਜੀ ਆ, ਉਹ ਇਹੀ ਕਣਕ ਦਾ ਆਟਾ ਖਾ ਸਕਦੇ ਨੇ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਸਹੀ, ਠੀਕ ਆ ਬਾਈ।
ਤੇ ਇਹ ਬੀਜ ਬਾਈ ਤੁਸੀਂ ਕਿ ਫਿਰ ਕਿੱਥੋਂ ਤੁਹਾਨੂੰ ਪ੍ਰੋਵਾਈਡ ਹੋਇਆਗਾ?
ਇਹ ਵੀ ਆਪਣੇ ਮਿੱਤਰ ਹੀ ਨੇ ਫਤਿਹਗੜ੍ਹ ਤੋਂ, ਫਤਿਹਵੀਰ ਸਿੰਘ।
ਠੀਕ ਹੈ।
ਤੇ ਉਹਨਾਂ ਤੋਂ ਮਿਲ ਗਿਆ ਸੀਗਾ।
ਠੀਕ ਹੈ ਬਾਈ।
ਤੇ ਅੱਗੇ ਤੋਂ ਆਪਾਂ ਆਪਦਾ ਖੁਦ ਦਾ ਵੀ ਚੱਲ ਤਿਆਰ ਕਰ ਲਾਂਗੇ, ਅੱਗੇ ਵੀ ਦੇ ਦਿਆ ਕਰਾਂਗੇ ਜੇ ਕਿਸੇ ਨੂੰ ਜ਼ਰੂਰਤ ਆ।
ਠੀਕ ਹੈ ਬਾਈ। ਤੇ ਹਾਂਜੀ ਦੋਸਤੋ, ਬਾਈ ਨਾਲ ਗੱਲਬਾਤ ਹੋਈ ਹੈ ਆਪਣੀ, ਤੇ ਉਸ ਤੋਂ ਬਾਅਦ ਜਿਹੜੇ ਮਤਲਬ ਕਿ ਆਪਦੇ ਜਿਹੜੇ ਕੁਦਰਤ ਤੌਰ ਤੇ ਜਿਵੇਂ ਆਪਾਂ ਪਹਿਲਾਂ ਖਾਦਾਂ ਵਰਤਦੇ ਸੀਗੇ, ਮਤਲਬ ਕਿ ਕੁਦਰਤੀ ਖਾਦਾਂ, ਜਦੋਂ ਰੇਅ ਸਪਰੇਅ ਜਿਹੜੀ ਆ ਮਤਲਬ ਕਿ ਵੱਡਾ ਜਿਹੜਾ ਬਿਜ਼ਨਸ ਹੋ ਰਿਹਾ ਹੈਗਾ ਰੇਹਾਂ ਸਪਰੇਹਾਂ ਤੇ, ਉਹ ਨਹੀਂ ਸੀਗਾ, ਕਿਉਂਕਿ ਅੱਜ ਕੱਲ੍ਹ ਕਿਸਾਨ ਜਦੋਂ ਕੋਈ ਵੀ ਖੇਤੀ ਕਰਦਾ, ਕਿਸੇ ਵੀ ਤਰ੍ਹਾਂ ਦੀ ਖੇਤੀ ਕਰਦਾ, ਤੇ ਉਸ ਤੋਂ ਪਹਿਲਾਂ ਉਹਨੂੰ ਰੇਹ ਦੀ ਮਾਤਰਾ ਲਾ ਲਓ, ਪੈਸਟੀਸਾਈਡ ਦੀ ਮਾਤਰਾ ਲਾ ਲਓ, ਖਾਦਾਂ ਦੀ ਮਾਤਰਾ ਲਾ ਲਓ, ਉਹ ਬਾਜ਼ਾਰੋਂ ਲਿਆ ਕੇ ਆਪਦੇ ਵਾਹਣ ਦੇ ਵਿੱਚ ਪਾਉਣੀਆਂ ਪੈਂਦੀਆਂ ਨੇ, ਫਿਰ ਅਗਲੀ ਫਸਲ ਆ ਜਿਹੜੀ ਉਹ ਲੈਣ ਦੇ ਵੱਲ ਵਧਣਾ ਪੈਂਦਾ। ਤੇ ਬਾਈ ਹੋਰਾਂ ਨਾਲ ਅੱਜ ਆਪਾਂ ਉਹ ਚੀਜ਼ ਦੇਖਣੀ ਆ ਜਿਹੜੀ ਇਹਨਾਂ ਨੇ ਆਪਦੇ ਘਰੇ ਜਿਹੜੀ ਰੇਅ ਸਪਰੇਅ ਆ ਦੇਸੀ ਤਰੀਕੇ ਨਾਲ ਤਿਆਰ ਕਰਕੇ ਇੱਕ ਫਸਲ ਆ ਜਿਹੜੀ ਤੁਹਾਡੇ ਸਾਹਮਣੇ ਹੈਗੀ, ਉਹ ਦੇਖਦੇ ਉਦੋਂ ਪਕਾਈ ਹੋਈ ਆ। ਤੇ ਆਜੋ ਆਪਾਂ ਹੁਣ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ।